ਲਓ ਵੀ ਮਿੱਤਰੋ, ਅੱਜ ਆਏ ਸੀ ਆਪਾਂ ਪੁਰਾਣੇ ਘਰੇ। ਪਹਿਲਾਂ ਤਾਂ ਆਹ ਦੇਖ ਲਓ, ਜਿਹੜਾ ਖੁੱਡਾ ਦੀ ਹਜੇ ਟਾਕੀ ਨਹੀਂ ਲਵਾਈ, ਇਹ ਆਈ ਆ। ਇੱਧਰਲੇ ਲੋਕ ਆ ਵੀ ਖੋਲ੍ਹੇ ਹੀ, ਹੁਣ ਤੁਹਾਨੂੰ ਦਿਖਾਉਣਾ ਮੈਂ ਕਬੂਤਰ ਸਾਰੇ। ਥੱਲੇ ਵੀ ਪ੍ਰੋਜੈਕਟ ਕੀਤਾ, ਇਹ ਵੀ ਖੋਲ ਦਿੰਨੇ, ਖੜ੍ਹ ਜਾਓ। ਓਹੋ, ਇਹ ਵੀ ਟਾਸਕ ਹੀ ਆ, ਖੜ੍ਹ ਜਾਓ ਖੜ੍ਹ ਜਾਓ ਖੜ੍ਹ ਜਾਓ, ਇੱਥੇ ਟੰਗ ਦਿੰਨੇ ਜਿੰਦਾ ਵੀ ਆਪਾਂ। ਆਹ ਲਓ, ਜੋੜੀ ਇਹਨਾਂ ਦਾ ਬੱਚਾ, ਇੱਕ ਜੋੜੀ ਇੱਧਰ ਤਾਂ। ਆਹਾ, ਕਾਲੀਆਂ ਅੱਖਾਂ ਦੇ ਚੀਨੇ ਜੇ, ਲਾਲ ਚੀਨੇ। ਬਹਿ ਜਾਓ ਬਹਿ ਜਾਓ ਬਹਿ ਜਾਓ, ਬਹਿ ਜਾਓ, ਬਹਿ ਜਾਓ। ਆਹ ਇਹਨਾਂ ਦਾ ਬੱਚਾ ਵਾ, ਨਿਕਲ ਨਾ ਜਾਣ ਯਾਰ, ਇਹ ਵੀ ਡਰ ਹੀ ਇਹਨਾਂ ਦਾ। ਇਹ ਆਹ ਦੇਖ ਲਓ, ਠੀਕ ਆ ਜੀ। ਇਹਨਾਂ ਦਾ ਦਰਵਾਜ਼ਾ ਲਾ ਦਿੰਨੇ। ਆਹ ਕੁੱਜੀਆਂ ਮਿਸਤਰੀ ਭਰਨੀਆਂ ਫੇਰ। ਪਾਪਾ ਤਾਂ ਉੱਧਰ ਗਿਆ ਸੀ ਯਾਰ, ਖੜ ਜੇ ਕੁੰਡਾ ਹੀ ਲਾਉਣਾ ਪੈਣਾ ਇਹਦਾ। ਇੱਥੋਂ ਆਏ, ਹੁਣ ਤੁਹਾਨੂੰ ਇੱਧਰਲੇ ਦਿਖਾਵਾਂ। ਪਾਪਾ ਉੱਧਰ ਕਬੂਤਰ ਫੜਨ ਗਿਆ ਹੋਇਆ ਲਾਸਟ ਵਾਲੇ ਖੁੱਡੇ 'ਚੋਂ। ਇਹ ਆ ਇੱਥੇ ਟੰਗ ਲੈਨੇ ਆ। ਹੈਂ, ਕੋਈ ਨਹੀਂ ਨਿਕਲਿਆ। ਅੱਛਾ ਹਾਂ, ਲਓ ਜੀ ਪਾਪੇ ਦੀ ਐਂਟਰੀ ਹੋ ਗਈ। ਇਹ ਹਾਂ,
ਆਹ ਕਾਲੇ ਖੰਭ ਹੈ।
ਆਹਾ, ਆਹ ਦੇਖੋ ਯਾਰ ਕਬੂਤਰ ਕਿੰਨਾ ਬੰਬ ਆ। ਅੱਛਾ ਇਹ ਸੀਗਾ ਹੈਂ, ਆਹ ਵੇ ਪੂਛ 'ਚ ਕਾਲਾ ਖੰਭ ਆ ਤੇ ਕਿੰਨਾ ਬੰਬ ਆ। ਠੀਕ ਹੈ ਜੀ, ਚਿੱਟੀਆਂ ਅੱਖਾਂ ਦਾ, ਪੱਥਰ ਰੱਖੀ ਅੱਖ ਆ, ਤੀਰ ਇਧਰੋਂ ਮਾਰਦਾ।
ਤੀਰ ਵਾ।
ਹਾਂ,
ਆਹ ਇਹਦਾ ਬੱਚਾ।
ਇਹਦਾ ਬੱਚਾ
ਹਾਂ, ਇਹ ਸੀਗਾ ਆਲੀ ਵਾਲੀ ਛੱਡਿਆ।
ਇਹ।
ਹਾਂ,
ਆਹ ਦੇਖ ਲਓ ਬਈ, ਚੀਨਾ ਚਿੱਟੀਆਂ ਅੱਖਾਂ ਦਾ, ਇਹ ਇਹਦਾ ਬੱਚਾ ਵਾ। ਆਹ ਕਬੂਤਰ ਦਾ, ਦੋਨੇ ਇਕੱਠੇ ਦਿਖਾ ਦੀ। ਚੀਨੇ ਇੱਧਰ ਝਾਕ ਬਈ, ਝਾਕ ਝਾਕ।
ਝਾਕ
ਹੈਂ, ਦੇਖ ਲਓ ਬਾਈ ਕਾਲਾ ਚੀਨਾ। ਇਹ 10 ਪਰ ਸਾਫ ਹੋਇਆ ਵਾ ਕਬੂਤਰ ਬਣਿਆ ਵਾ ਨਾ।
ਹੁਣ ਤਾਂ 20 ਫਰ, ਹੁਣ ਤਾਂ 20 ਫਰ, 20 ਫਰ ਹੋ ਗਿਆ ਹੁਣ ਤਾਂ।
20, ਹੁਣ ਤਾਂ 20 ਫਰ ਹੋ ਗਿਆ। ਹਾਂ ਪੂਰਾ ਇਹਦੇ ਨਹੀਂ ਕਢਾਈ ਆਪਾਂ ਹਨਾ, ਹੁਣੀ ਆਇਆ ਤਾਂ।
ਇਹਦਾ ਕਾਸਰਾ ਹੈਗਾ ਜਿਹੜਾ ਤੂੰ
ਅੱਛਾ ਕਾਲਸਰਾ ਬੱਚਾ। ਤੇ ਬਾਕੀ ਇਹ ਦੁਬਾਰਾ ਹੁਣ ਜੋੜਾ ਲਾਵਾਂਗੇ, ਰਿਜ਼ਲਟ ਵੀ ਤੁਹਾਨੂੰ ਦਿਖਾਵਾਂਗੇ ਕਬੂਤਰ ਦਾ ਪੂਰਾ।
ਰਿਜ਼ਲਟ ਵਧੀਆ ਇਹਦਾ।
ਆਹ ਇਹਦਾ ਬਾਪ ਆ।
ਹਾਂ, ਵੀ ਨੇ ਕੋਈ ਨਾ ਮੁੜਾ ਦਿੰਦਾ।
ਹਾਂ ਬਸ ਠੀਕ ਆ।
ਅੱਛਾ, ਕਹਿੰਦੇ।
ਲਓ ਜੀ, ਬਾਕੀ ਵੀ ਕਬੂਤਰ ਦੇਖ ਲਓ ਸਾਰੇ। ਰੋਸ਼ਨ ਰਾਸ਼ਨ ਦਾਣ ਇਧਰ ਗੱਟੇ ਲਾ ਕੇ ਬੰਦ ਕੀਤੇ ਵੇ ਆ। ਕਬੂਤਰ ਨਿੱਘ ਮਾਣਦੇ ਆ, ਪਾਣੀ ਇਹਨਾਂ ਨੂੰ ਰੱਖਤਾ, ਦਾਣੇ ਇਹਨਾਂ ਨੂੰ ਸੁੱਟਤੇ ਆ। ਠੀਕ ਆ ਬਾਈ, ਮਿਲਦੇ ਆ ਤੁਹਾਨੂੰ ਫੇਰ। ਬਾਹਰ ਲਾ ਦਿੰਨੇ ਤੁਹਾਡਾ, ਦਾਣੇ ਦੂਣੇ ਖਾ ਲਓ ਚਾਨਣੇ ਚਾਨਣੇ ਚੰਗਾ। ਬਾਕੀ ਬਲਬ ਦਾ ਪ੍ਰਬੰਧ ਨਹੀਂ ਇੱਥੇ ਕੀਤਾ ਵਾ। ਉਹਦੇ ਬਾਬਾ ਕੀ ਉਹ ਚਿੰਬੜਿਆ ਯਾਰ ਲਾਲਚੀ ਨੇ ਇਹਦੇ ਨਾ, ਉਹਦੇ ਅੱਖ ਤੇ ਕੁਛ ਚਿੰਬੜਿਆ ਹੋਇਆ ਉਹਦੇ। ਉਹ ਜਿਹੜਾ ਡਾਂਗ ਤੇ ਬੈਠਾ, ਉਹ ਸਾਹਮਣੇ ਬੈਠਾ ਦੇ। ਮਾੜਾ ਮਾੜਾ ਪਾਣੀ ਆਉਂਦਾ ਅੱਖ 'ਚ। ਹਾਂ, ਉਹ ਠੀਕ ਆ ਉਹ
ਹੂੰ। ਇਹੀ ਵੱਡਿਆ ਹੀ ਆ। 6-10 ਤਾਈਂ ਕਲੀ ਕਲੀ ਦਾ।
ਬੱਚਾ ਹੈ।
ਹੂੰ।
ਦੇਖੋ ਬਾਈ ਲਾਲ ਚੀਨਾ, ਇਹ ਵੀ ਕਬੂਤਰ ਵਾਹਵਾ ਟਾਈਮ ਬਾਅਦ ਵਾਪਸ ਆਇਆ ਆਪਣੇ ਕੋਲੇ। ਆਪਣੇ ਹੈ ਤਾਂ ਘਰ ਦੀ ਬਰੀਡ ਹੀ ਹੈ ਨਾ, ਘਰ ਦਾ ਹੀ ਬੱਚਾ ਨਾ, ਘਰ ਦਾ ਹੀ ਹੈ।
ਹੂੰ। ਕਰਦੇ ਕਰਦੇ।
ਲੈ ਲਾਲ ਚੀਨਾ, ਆਹ ਦੇਖੋ, ਓਕੇ ਰਿਪੋਰਟਾਂ ਜੀ।
ਬਾਹਲਾ ਭਰਾ ਗਿਆ ਸਾਲਾ।
ਹੂੰ
ਕਬੂਤਰ ਫੜਾ ਦੇ।
ਲਓ ਵੀ ਸੂਰਜ ਦੇਵਤਾ ਵੀ ਆਈ ਜਾਂਦੇ ਹੌਲੀ ਹੌਲੀ ਆਦੇ। ਲਾ ਦੋ।
ਮੈਂ ਕਿਹਾ ਕਬੂਤਰੀ ਤੇ ਦੇ ਇੱਕ।
ਹਾਂ
ਕਹਿੰਦਾ ਕਬੂਤਰੀ ਤਾਂ ਹੈ ਨਹੀਂ, ਕਬੂਤਰ ਕਰਦਾ ਬੱਚੇ ਆਂਡੇ ਆਂਡੇ ਕਢਾ ਭਰਾ ਕੇ ਦੇ ਦੇਣਾ। ਮੈਂ ਕਿਹਾ ਇੱਦਾਂ ਫੜਾ।
ਅੱਛਾ, ਆਹ ਦੇਖੋ ਬਾਈ ਕਬੂਤਰੀਆਂ ਨੇ ਆਂਡੇ 2, 4 ਤੇ 6 ਹੋ ਗਏ, ਹੋ ਗਏ, ਹੋ ਗਏ, ਹੋ ਗਏ 8 ਆਂਡੇ। ਹੋਰ ਵੀ ਆ, ਹੋ ਇੱਕ ਦੋ ਕੁੰਡੇ 'ਚ ਤਾਂ ਤੱਕ ਹੋਰ ਨਾ ਚੱਲ ਹੈ ਨਹੀਂ। ਆਹ ਯਾਰ ਰੱਤੀ ਦੀ ਗੱਲ ਕਰਦਾ ਸੀ ਮੈਂ, ਜਿਹੜੀ ਤੁਹਾਨੂੰ ਮੈਂ ਪਹਿਲਾਂ ਵਾਲੇ ਬਲੌਗ 'ਚ ਕਿਹਾ ਨਾ। ਆਹ ਦੇ ਸ਼ਾਖੀ ਰੱਤੀ ਤੇ ਕੁਛ ਆ। ਉਹ ਬੱਚੇ ਵੀ ਪਾਪਾ ਵਾਹਵਾ ਹੋ ਗਏ ਸਾਫ ਹੋਣਾ
ਹੂੰ।
ਦੋਨੇ ਉਹ।
ਮੁਰਗੇ ਹਾਂ ਪੂਰੇ ਸਾਫ ਹੋ ਗਏ, ਪੱਠੇ ਨਿਕਲੇ ਦੋਨੇ।
ਹਾਂ ਆਹੋ, ਇੱਕ ਥੱਲੇ ਬੈਠਾ, ਉਹ ਤਾਂ ਪੂਰਾ ਯਾਰ ਸੁਨੱਖਾ ਬਣਿਆ ਪਿਆ।
ਹੂੰ।
ਉਹ ਤੁਹਾਨੂੰ ਫੜ ਕੇ ਸ਼ੌਂਕ ਕਰਾਉਂਦੇ ਆ। 2 ਮਿੰਟ ਖੜੋ ਪਹਿਲਾਂ, ਉਹਨਾਂ ਟਾਈਮ ਦੂਜੇ ਜਾਨਵਰ ਦੇਖ ਲਓ ਸਾਰੇ। ਇਹ ਕਬੂਤਰੀਆਂ ਸਾਰੀਆਂ ਪੱਠੀਆਂ, ਇੱਕ ਦੋ ਹੀ ਆ ਬੱਚੇ, ਉਹ ਤੁਹਾਨੂੰ ਫੜ ਕੇ ਦਿਖਾਉਂਦੇ ਕਿਹੜੇ ਆ। ਤੇ ਨਾਲੇ ਉਹ ਤੁਹਾਨੂੰ ਪਹਿਲਾਂ ਵੀ ਉਹ ਤਾਂ ਦਿਖਾਏ ਵੀਡੀਓ ਦੇ ਵਿੱਚ। ਆਹ ਦੋ ਡੱਬੀਆਂ, ਆਹ ਤਾਂ ਗੁੜਕਦਾ ਯਾਰ, ਲੈ ਪੱਠਾ ਬਣੂਗਾ ਪੂਰਾ ਜਿਹਾ ਹੋ ਆਵੇ।
ਪੱਠੇ ਆ। ਪੱਠੇ ਆ ਹੀ ਤੇ ਪਈ ਬੈਠੇ ਮੇਰੇ ਸਾਲੇ ਆਂਡੇ।
ਆਹੋ ਆਵੇ ਆਂਡੇ ਹੀ ਬਹੁਤ ਸਾਰੇ ਬੈਠੇ ਆ। ਖਾ ਲਓ ਵੀ ਖਾ ਲਓ। ਉਹ ਆਪਣੀ ਨੀਲੀ ਹੈ, ਨੀਲੀ ਵੀ ਇੱਧਰ ਆ, ਉਹ ਬੈਠੀ ਉਹ ਕੁੰਡੇ ਦੇ ਸਾਹਮਣੇ।
ਹੂੰ। ਇਹਨਾਂ ਦੀ ਭੈਣ ਮੈਨੂੰ ਕਹਿੰਦਾ ਮੈਂ ਗਜਾ ਲਈ।
ਆਹ ਦੇਖੋ ਬਈ ਡੱਬ ਵਾਲੀ, ਇਹਦੇ ਕਾਲਾ ਡੱਬ ਵਾਲਾ, ਸਾਰੀ ਕਾਲੀ ਪੂਛ, ਕਬੂਤਰੀ ਹੈ ਸ਼ਾਹ ਅੱਖੀ।
ਉਹ ਮੈਂ ਕਿਹਾ ਸਰਕਾਰ ਭਾਂਡੇ ਚ ਨਿਕਲੇ ਨਹੀਂ ਉੱਡੇ ਗਏ ਤੇ ਤੁਸੀਂ ਕਾਹਤੇ ਛੱਡੀ?
ਅੱਛਾ
ਕਹਿੰਦਾ ਥੋੜੇ ਜਿਹੇ ਗੇੜੇ ਪਾ ਕੇ ਆਏ ਤੇ ਉਹ ਦੂਸਰੇ ਕੋਲ ਹੋਤਾ ਹੀ ਤੇ ਮੈਂ ਕਿਹਾ ਉਹ ਜਦੋਂ ਉੱਡੀ ਨਹੀਂ, ਉਹਨੂੰ ਪਤਾ ਹੀ ਨਹੀਂ ਕੀ ਪਕਾਈ ਹੈ।
ਹਾਂ, ਖਾ ਲਓ ਖਾ ਲਓ ਖਾ ਲਓ, ਆਜੋ। ਤੁਸੀਂ ਵੀ ਆਜੋ ਬਈ ਯਾਰ, ਤੁਹਾਡੀ ਕਿਹੜਾ ਲੜਾਈ, ਆਜੋ ਯਾਰ ਥੱਲੇ।
ਤੇ ਇਹ ਭੈਣ ਚੋ ਮਤ ਕਰਾ ਕੇ ਪਾ ਦਿੱਤੀ।
ਠੀਕ ਆ। ਲਓ ਵੀ ਪਾਪਾ ਕਹਿੰਦਾ ਨਾ ਪਹਿਲਾਂ ਜਦੋਂ ਬਹੁਤ ਟਾਈਮ ਦੇ ਰੱਖੇ ਵੇ ਪਾਪੇ ਦੇ ਕਬੂਤਰ ਨਾ, ਕਹਿੰਦਾ ਥੱਲੇ ਹੁੰਦਾ ਸੀ ਖੁੱਡਾ ਇੱਥੇ ਕੱਚਾ ਹੀ, ਤੇ ਪਾਪਾ ਕਹਿੰਦਾ ਸਿਆਲਾਂ 'ਚ ਵੀ ਬੱਚੇ ਕਢਾਉਂਦਾ ਸੀਗਾ।
ਹਾਂ, ਪੱਕਾ ਹੀ ਪੱਕਾ ਹੀ।
ਜਿਵੇਂ ਹੁਣ ਆਪਾਂ ਜੋੜੇ ਜਾੜੇ ਪਾੜ ਦਿੰਦੇ ਆ, ਆਲ ਸੀਜ਼ਨ ਹੀ ਤੇ ਠੰਡਾ ਪਾਣੀ ਪੀ ਲੈਂਦੇ ਸੀਗੇ, ਜਮਾਂ ਨਹੀਂ ਬਿਮਾਰ ਮੂਰ ਹੁੰਦੇ।
ਕਦੇ ਬਾਹਰ ਵੀ ਨਹੀਂ
ਹੈਂ ਪਾਪਾ, ਐਵੇਂ ਸੀ ਗੱਲ?
ਜਮਾਂ ਹੀ, ਹਾਂ।
ਦੇਖ ਲਓ ਯਾਰ। ਤੇ ਅੱਜ ਕੱਲ੍ਹ ਬੋਰਿਆਂ ਨਾਲ ਆਪਾਂ ਖੁੱਡੇ ਵੇਖ ਲਓ ਬੰਦ ਕੀਤੇ ਵੇ ਆ, ਉਧਰ ਵੀ ਲੱਗੇ ਉਹਦੇ ਪੱਲੀ ਦੇਖੋ ਲੈ। ਇਹ ਜਿਹਾ ਮਾਹੌਲ ਅੱਜ ਕੱਲ੍ਹ ਤਾਂ। ਕਬੂਤਰ ਪੁਰਾਣੇ ਪੁਰਾਣੇ ਹੀ ਸੀਗੇ, ਇਹ ਪੁਰਾਣੇ ਖਿਡਾਰੀਆਂ ਕੋਲੇ ਕਿੰਨੇ ਪੁਰਾਣੇ ਪੁਰਾਣੇ ਤੋਂ ਸਾਲ ਵਾਲੇ ਬੈਠੇ ਵਾ ਆਪਣੇ ਕੋਲੇ ਹੁਣ ਇਹਨਾਂ 'ਚ
ਆਪਣੇ ਕੋਲ 20-20 ਸਾਲ ਦੇ ਬੈਠੇ ਕਬੂਤਰ।
ਬੈਠੇ ਆ।
ਹਾਂ,
ਦੇਖ ਲੈ
ਆ ਵੇਖਾ ਬੈਠਾ ਜਿਹੜਾ ਬਿਠਾਇਆ ਸੀ ਅਸਲੀ।
20 ਸਾਲ ਪੁਰਾਣੇ ਕਬੂਤਰ ਵੇਖ ਲੈ, ਫੇਰ ਵੀ
ਉਹ ਜਿਹੜਾ ਚੈਨ ਕੋਲੇ 30 ਸਾਲ ਪੁਰਾਣਾ ਲਾਲਚੀ ਆ।
ਇੱਕ ਪੀੜ੍ਹੀ ਦਾ ਵਿਆਹ ਹੋ ਜਾਂਦਾ ਵੇਖ ਲੈ 20 ਸਾਲਾਂ ਬਾਅਦ। ਹੈਂ,
ਹੂੰ।
ਖਾ ਲਓ ਵੀ।
ਇਹ ਤਾਂ ਮਰਜ਼ੀ ਨਾਲ ਚੱਕਦੇ ਆ ਤਾਂ ਦੋਨੇ ਕਿੰਨੇ
ਅੱਛਾ,
ਇੱਕ ਇੱਧਰ ਬੈਠੀ ਆ, ਇਹਨਾਂ ਦੇ ਵਿੱਚ ਇੱਕ ਇੱਥੇ ਖੜੀ।
ਅੱਛਾ।
ਫੁੱਟ ਕੇ ਇਹਨੂੰ ਕਰਨਾ ਪੈਣਾ।